ਜਿਹੜੇ ਫੁੱਲ ਸਭ ਤੋਂ ਵੱਧ ਵਰਤੇ ਜਾਂਦੇ ਆ ਹਾਰਾਂ ਵਾਸਤੇ ਜਾਂ ਨਗਰ ਕੀਰਤਨਾਂ ਤੇ ਜਾਂ ਗੁਰੂ ਸਾਹਿਬਾਂ ਤੇ ਆਪਾਂ ਵਰਖਾ ਕਰਦੇ ਆ ਨਾ ਫੁੱਲਾਂ ਦੀ ਹੈਲੀਕਾਪਟਰ ਦੁਆਰਾ ਵੀ ਸੁੱਟੇ ਜਾਂਦੇ ਆ ਇਹ ਬਹੁਤ ਮਸ਼ਹੂਰ ਫੁੱਲ ਆ ਪਰ ਮੈਨੂੰ ਖੇਧਿਆ ਕਿ ਮੈਂ ਬੇਨਤੀ ਤੁਹਾਨੂੰ ਕਰੂੰਗਾ ਕਿ ਹੋ ਸਕਦਾ ਆ ਕਿ ਹੁਣ ਇਹ ਫੁੱਲ ਤੁਸੀਂ ਗੁਰਦੁਆਰਿਆਂ ਵਿੱਚ ਨਾਮ ਵਾਤੋਂ ਕਰ ਸਕੋ ਇਹਨਾਂ ਦੀ ਤੋਂ ਇਹ ਫੁੱਲ ਨਾ ਗੁਰੂ ਸਾਹਿਬ ਤੇ ਤੁਸੀਂ ਵਰਖਾ ਕਰ ਸਕੋ ਇਹਨਾਂ ਦੀ ਸ਼ਾਇਦ ਇਸ ਤਰ੍ਹਾਂ ਦਾ ਕੋਈ ਹੁਕਮਨਾਮਾ ਅਗਲੇ ਦਿਨਾਂ 'ਚ ਤੁਹਾਨੂੰ ਦੇਖਣ ਨੂੰ ਮਿਲੇ ਕਿਉਂਕਿ ਇਹ ਫੁੱਲ ਜਿਹੜਾ ਨਾ ਇਹ ਭਗਵੇਂ ਰੰਗ ਦੀ ਯਾਦ ਦਿਵਾਉਂਦਾ ਤੇ ਭਗਵੇਂ ਰੰਗ ਦਾ ਭਲੇਖਾ ਪਾਉਂਦਾ ਥੋੜਾ ਥੋੜਾ ਠੀਕ ਆ ਤਾਂ ਤੁਸੀਂ ਜਿਹੜੇ ਹੈਗੇ ਨਾ ਹੁਣ ਬਸੰਤੀ ਫੁੱਲ ਹੀ ਜਿਹੜੇ ਹੈਗੇ ਉੱਤੇ ਛਿੜਕਾਉਣੇ ਆ ਜਾਂ ਨੀਲੇ ਫੁੱਲਾਂ ਦਾ ਇੰਤਜ਼ਾਮ ਕਰੋ ਕਿਤੋਂ ਸੁਰਮਈ ਫੁੱਲਾਂ ਦਾ ਆ ਫੁੱਲ ਹੁਣ ਦੇ ਦਿਓ ਤਲੰਜਲੀ ਐਵੇਂ ਨਾ ਕਿਤੇ ਬੈਠੇ ਸੁੱਤੇ ਕਿਤੇ ਅਣਜਾਣੇ ਵਿੱਚ ਇਹਨਾਂ ਤੁਸੀਂ ਤੇ Hindu ਨਾ ਬਣ ਕੇ ਬਹਿ ਜਾਓ ਠੀਕ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਵਾਗਤ ਆ ਜੀ ਤੁਹਾਡਾ ਵੀਡੀਓ ਦੇ ਵਿੱਚ ਉਮੀਦ ਕਰਦਾ ਕਿ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਔਰ ਇਸ ਗੱਲ ਦੀ ਅਰਦਾਸ ਵੀ ਕਰਦਾ ਮੈਂ ਤੁਹਾਡੇ ਸਾਰਿਆਂ ਲਈ ਹੱਥ ਦੇ ਵਿੱਚ ਮੇਰੇ ਹੈਗਾ ਇੱਕ ਫੁੱਲ ਜਿਹੜੇ ਫੁੱਲ ਸਭ ਤੋਂ ਵੱਧ ਵਰਤੇ ਜਾਂਦੇ ਆ ਹਾਰਾਂ ਵਾਸਤੇ ਜਾਂ ਨਗਰ ਕੀਰਤਨਾਂ ਤੇ ਜਾਂ ਗੁਰੂ ਸਾਹਿਬਾਂ ਤੇ ਆਪਾਂ ਵਰਖਾ ਕਰਦੇ ਆ ਨਾ ਫੁੱਲਾਂ ਦੀ ਹੈਲੀਕਾਪਟਰ ਦੁਆਰਾ ਵੀ ਸੁੱਟੇ ਜਾਂਦੇ ਆ ਇਹ ਬਹੁਤ ਮਸ਼ਹੂਰ ਫੁੱਲ ਆ ਪਰ ਮੈਨੂੰ ਖੇਧਿਆ ਕਿ ਮੈਂ ਬੇਨਤੀ ਤੁਹਾਨੂੰ ਕਰੂੰਗਾ ਕਿ ਹੋ ਸਕਦਾ ਕਿ ਹੁਣ ਇਹ ਫੁੱਲ ਤੁਸੀਂ ਗੁਰਦੁਆਰਿਆਂ ਵਿੱਚ ਨਾਮ ਵਰਤੋਂ ਕਰ ਸਕੋ ਇਹਨਾਂ ਦੀ ਤੋ ਇਹ ਫੁੱਲ ਨਾ ਗੁਰੂ ਸਾਹਿਬ ਤੇ ਤੁਸੀਂ ਵਰਖਾ ਕਰ ਸਕੋ ਇਹਨਾਂ ਦੀ ਸ਼ਾਇਦ ਇਸ ਤਰ੍ਹਾਂ ਦਾ ਕੋਈ ਹੁਕਮਨਾਮਾ ਅਗਲੇ ਦਿਨਾਂ 'ਚ ਤੁਹਾਨੂੰ ਦੇਖਣ ਨੂੰ ਮਿਲੇ ਕਿਉਂਕਿ ਇਹ ਫੁੱਲ ਜਿਹੜਾ ਨਾ ਇਹ ਭਗਵੇਂ ਰੰਗ ਦੀ ਯਾਦ ਦਿਵਾਉਂਦਾ ਤੇ ਭਗਵੇਂ ਰੰਗ ਦਾ ਭਲੇਖਾ ਪਾਉਂਦਾ ਥੋੜਾ ਥੋੜਾ ਠੀਕਾ ਤੋ ਤੁਸੀਂ ਜਿਹੜੇ ਹੈਗੇ ਨਾ ਹੁਣ ਬਸੰਤੀ ਫੁੱਲ ਹੀ ਜਿਹੜੇ ਹੈਗੇ ਉੱਤੇ ਛਿੜਕਾਉਣੇ ਆ ਜਾਂ ਨੀਲੇ ਫੁੱਲਾਂ ਦਾ ਇੰਤਜ਼ਾਮ ਕਰੋ ਕਿਤੋਂ ਸੁਰਮਈ ਫੁੱਲਾਂ ਦਾ ਆਹ ਫੁੱਲ ਹੁਣ ਦੇ ਦਿਓ ਤਲੰਜਲੀ ਐਵੇਂ ਨਾ ਕਿਤੇ ਬੈਠੇ ਸੁੱਤੇ ਕਿਤੇ ਅਣਜਾਣੇ ਵਿੱਚ ਇਹਨਾਂ ਤੁਸੀਂ ਤੇ Hindu ਨਾ ਬਣ ਕੇ ਬਹਿ ਜਾਓ ਠੀਕ ਆ ਜੀ ਤੇ ਡਰ ਕੇ ਰਹੋ ਥੋੜਾ ਸ਼੍ਰੋਮਣੀ ਕਮੇਟੀ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਕਿਧਰੋਂ ਕੀ ਉਹਨਾਂ ਨੇ ਧਮਾਕਾ ਕਰ ਦੇਣਾ ਕਿਹੜਾ ਪਟਾਕਾ ਫੋੜ ਦੇਣਾ ਕਿਉਂਕਿ ਇਹ ਤਾਂ ਸੀਗਾ ਚਲੋ ਮਜ਼ਾਕੀਆ ਲੈ ਜੀ ਮੈਂ ਇਹਨੂੰ ਸ਼ੁਰੂ ਕੀਤਾ ਵੀਡੀਓ ਨੂੰ ਫੋਲ ਨੂੰ ਆਪਾਂ ਰੱਖ ਲੈਨੇ ਆ ਇੱਥੇ ਨਹੀਂ ਇੱਥੇ ਸਿੱਟ ਨਹੀਂ ਬਹਿਣਾ ਇਹ ਸਿੱਟਣ ਨੂੰ ਦਿਲ ਨਹੀਂ ਕਰਦਾ ਇਹਨੂੰ ਇੱਥੇ ਕਿਤੇ ਟੰਗ ਦਿੰਨੇ ਆ ਚਲੋ ਹਨਾ ਸੋਨਾ ਵੀ ਲੱਗੇ ਇਹ

ਪਦਾਨ ਸਭੂਤ ਬਹੁਤ ਬਹੁਤ ਪੜੀਆਂ ਲਿਖੀਆਂ ਸ਼ਖਸੀਅਤਾਂ ਪ੍ਰੋਫੈਸਰ ਸਾਹਿਬਾਨ ਇਸ ਤਰ੍ਹਾਂ ਦੇ ਉਹ ਬੈਠੇ ਹੁੰਦੇ ਆ ਫਿਰ ਫੈਸਲੇ ਕੋਈ ਵੀ ਹੁੰਦੇ ਆ ਉਦਾਂ ਕੋਈ ਫੈਸਲੇ ਨਹੀਂ ਹੁੰਦੇ ਪਰ ਅਕਸਰ ਕੀ ਦੇਖੋ ਪੁਰਾਣਾ ਸਮਾ ਸੀਗਾ ਤੇ ਇੱਕ ਸਤਕਾਰ ਸੀਗਾ ਨਾ ਕਿ ਉਧਰੋਂ ਕੋਈ ਫੈਸਲਾ ਆਉਂਦਾ ਤਾਂ ਗੁਰਸਿੱਖ ਮੱਥਾ ਟੇਕਦਾ ਸੀ ਮੰਨਦਾ ਸੀ ਜਦੋਂ ਹੌਲੀ ਹੌਲੀ ਆਪਾਂ ਦੇਖਿਆ 10 15 ਸਾਲਾਂ ਤੋਂ ਨਾ ਫੈਸਲਿਆਂ ਨੂੰ ਚੈਲੰਜ ਹੋਣੇ ਸ਼ੁਰੂ ਹੋ ਗਏ ਕਿਉਂਕਿ ਸਹੀ ਸੀਗਾ ਕਿਉਂਕਿ ਫੈਸਲੇ ਹੀ ਇਦਾਂ ਦੇ ਆਉਣ ਲੱਗ ਪਏ ਹੱਸੋ ਹੀਣ ਤੇ ਰੋਹ ਚੜਦਾ ਸੀ ਸੰਗਤਾਂ ਵਿੱਚ ਜਿਹਦਾ ਜਿੱਦਾਂ ਮਾਫੀ ਵਾਲਾ ਫੈਸਲਾ ਸੀਗਾ ਨਾ ਕਿੱਦਾਂ ਕਿੱਦਾਂ ਅੱਜ ਵੀ ਸੋਚਦੇ ਆ ਤਾਂ ਸ਼ਰਮ ਆਉਂਦੀ ਖੁਦ ਨੂੰ ਕਿ ਅਕਾਲ ਤਖਤ ਸਾਹਿਬ ਤੋਂ ਇਦਾਂ ਦੇ ਫੈਸਲੇ ਹੋ ਚੁੱਕੇ ਆ ਮਹਾਰਾਜ ਦਾ ਜਿਹੜਾ ਹਰ ਸਿੱਖ ਦੇ ਦਿਲ 'ਚ ਧੜਕਦਾ ਤਖਤ ਹੈ ਨਾ ਸਰਬ ਸਰਵ ਉੱਚ ਅਦਾਲਤ ਸਿੱਖਾਂ ਦੀ ਸੁਪਰੀਮ ਤੇ ਉਹ ਹੁਣ ਫੇਰ ਇਸ ਤਰ੍ਹਾਂ ਦੀ ਇੱਕ ਗੱਲ ਥੋੜੇ ਕਿ ਦਿਨੀ ਇਦਾਂ ਦਾ ਇੱਕ ਸ਼ੋਸ਼ਾ ਜਿਹਾ ਉੱਥੋਂ ਛੱਡਿਆ ਜਾਂਦਾ ਆ ਤੇ ਬੰਦੂਕ ਜਿਹੜੀ ਜਿਨ੍ਹਾਂ ਸਾਡੇ ਵੱਡੇ ਜਥੇਦਾਰਾਂ ਦੇ ਮੋਢੇ ਤੇ ਹੁੰਦੀ ਉਹਦਾ ਬੜਾ ਦੁੱਖ ਜਿਹਾ ਮਹਿਸੂਸ ਹੁੰਦਾ ਆ ਸਿੱਖ ਨੂੰ ਕਿਉਂਕਿ ਸਿੱਖਾਂ ਲਈ ਉਹਨਾਂ ਦੀ ਬਹੁਤ ਵੱਡਾ ਰੁਤਬਾ ਹੁੰਦਾ ਹੈ ਜਥੇਦਾਰਾਂ ਦਾ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਵਰਗੇ ਉੱਚੇ ਕਿਰਦਾਰ ਵਾਲੇ ਜਥੇਦਾਰ ਹੋਏ ਆ। ਤੋਂ ਹੁਣ ਕਿੱਥੇ ਆਪਾਂ ਆ ਗਏ ਆ ਕਿ ਕੋਈ ਜਥੇਦਾਰ ਜਿਹੜੇ ਉਹ ਇੱਕ ਤਲਵਾਰ ਲਟਕ ਰਹੀ ਉਹਦੇ ਸਿਰ ਤੇ ਉਹ ਕੀ ਕਹਾਂ ਹੁਣ ਸਾਰਿਆਂ ਨੂੰ ਹੀ ਪਤਾ ਇਹ ਗੱਲ ਜੱਗ ਜਾ ਰਹੀ ਆ ਲੜਾਈ ਵੀ ਕੋਈ ਸਿੰਘ ਲੜ ਰਿਹਾ ਇਸ ਗੱਲ ਦੀ ਕਿ ਆਜ਼ਾਦ ਹੋਵੇ ਸ਼੍ਰੋਮਣੀ ਕਮੇਟੀ ਪਰ ਸ਼੍ਰੋਮਣੀ ਕਮੇਟੀ ਮਾਨਤਾ ਤੋਂ ਆਜ਼ਾਦ ਕਰਵਾਈ ਸੀ 1921 ਬਾਈ ਅੱਜ ਫੇਰ ਉਹਦੀ ਲੋੜ ਪੈ ਗਈ ਆ 100 ਸਾਲ ਬੀਤਿਆ ਤਾਂ 100 ਸਾਲ ਬੀਤਿਆਂ ਬੀਤਿਆਂ ਗੱਲ ਇਹ ਬਣ ਗਈ ਆ ਹੋਰ ਪੈੜੀ ਜਕੜ ਵਿੱਚ ਗੁਰੂ ਅਸਥਾਨ ਆ ਚੁੱਕੇ ਆ ਕਿਸੇ ਮਹਾਪੁਰਖਾਂ ਨੇ ਕਿਹਾ ਸੀਗਾ ਕਿ ਇਹਨਾਂ ਤੋਂ ਤਾਂ ਆਜ਼ਾਦ ਕਰਵਾ ਲੈ ਤੁਸੀਂ ਉਹਨਾਂ ਦੀ ਦੂਰ ਅੰਦੇਸ਼ੀ ਸੀ ਉਹ ਕਹਿੰਦੇ ਜਦੋਂ ਇਹਨਾਂ ਦੇ ਕਬਜ਼ੇ 'ਚ ਆ ਗਏ ਫਿਰ ਆਜ਼ਾਦ ਕਰਾਉਣੇ ਹੋਰ ਮੁਸ਼ਕਲ ਹੋ ਜਾਣੇ ਆ ਤੇ ਅੱਜ ਪਹਿਲਾਂ ਤਾਂ ਇਹ ਸਮਝਣ ਦੀ ਲੋੜ ਆ ਕਿ ਗੁਰਦੁਆਰੇ ਕਬਜ਼ੇ ਹੇਠ ਆ ਪਈ ਸਾਨੂੰ ਲੱਗੀ ਜਾ ਰਿਹਾ ਕਿ ਕਮੇਟੀ ਪ੍ਰਬੰਧ ਕਰ ਰਹੀ ਇਦਾਂ ਦੇ ਫੈਸਲੇ ਕਿਸੇ ਕਬਜ਼ੇ 'ਚੋਂ ਹੀ ਆ ਸਕਦੇ ਜਿੰਨੇ ਕਿਸੇ ਦੂਸਰੇ ਦਾ ਉਤੋਂ ਆਰਐਸਐਸ ਇਹਨਾਂ ਸਾਰਿਆਂ ਨੂੰ ਚਲਾ ਰਹੀ ਹੈ ਜਿਹੜੇ ਹੁਕਮਨਾਮੇ ਵੀ ਕੀ ਕਮਾ ਕਿ ਜਿਹੜੇ ਇਸ ਤਰ੍ਹਾਂ ਦੇ ਘਣਾਉਣੇ ਤੇ ਹਾਸੋ ਹੀ ਨੇ ਫੈਸਲੇ ਥੋਪਣ ਦਾ ਯਤਨ ਕੀਤਾ ਜਾਂਦਾ ਆ ਸੰਗਤ ਤੇ ਸਿੱਖਾਂ ਤੇ ਉਹ ਚਾਹੁੰਦੇ ਵੀ ਸਿੱਖ ਇਦਾਂ ਕਰਕੇ ਸਿਰ 'ਚ ਕੌਣ ਪਰ ਇਹਨਾਂ ਫੈਸਲਿਆਂ ਨੂੰ ਕਿੱਦਾਂ ਝਕਾਵੇ ਸਿੱਖ ਜਿਹੜੇ ਸਿੱਖ ਨੂੰ ਦੇਸ ਰਿਹਾ ਸਾਹਮਣੇ ਕਿ ਪਿੱਛੇ ਕਿ ਟੋਪੀ ਵਾਲਾ ਮੁੱਛਾਂ ਵਾਲਾ ਮੂਹਨ ਭਾਗਵਤ ਇਹ ਫੈਸਲਾ ਭੇਜ ਰਿਹਾ ਆ ਤਾਂ ਸਿੱਖ ਕਿੱਦਾਂ ਮੰਨ ਲੂਗਾ ਮੈਨੂੰ ਦੱਸੋ ਇਸ ਗੱਲ ਨੂੰ ਨਹੀਂ ਮੰਨੂਗਾ ਨਾ ਸਿੱਖ ਮਹਾਨ ਭਗਵਤ ਦਾ ਸਿੱਖ ਤਾਂ ਨਹੀਂ ਹੈਗਾ ਨਾ ਗੁਰੂ ਗ੍ਰੰਥ ਸਾਹਿਬ ਦਾ ਆ ਸਿੱਖ ਦਾ ਜਥੇਦਾਰ ਠੀਕ ਆ ਜਾਨੀ ਰਗਵੀਰ ਸਿੰਘ ਹੋ ਸਕਦੇ ਆ ਪਰ ਮਹਾਨ ਭਗਵਤ ਤਾਂ ਮੇ ਤਾਂ ਸ਼ਾਹ ਹੋਣੀ ਤਾਂ ਨਹੀਂ ਸਿੱਖ ਦੇ ਜਥੇਦਾਰ ਜਾਂ ਗੁਰੂ ਆ ਫੈਸਲੇ ਤਾਂ ਉਹਨਾਂ ਦੇ ਆਏ ਔਰ ਸਾਰਿਆਂ ਨੂੰ ਹੀ ਪਤਾ ਹੈ ਪਿੱਛੋਂ ਆ ਰਹੇ ਆ ਫੈਸਲੇ ਇਹ ਹਾਸੋ ਹੀ ਨੇ ਕਿਹਦੇ ਧਿਆਨ ਸੀਗਾ ਮੈਨੂੰ ਦੱਸੋ ਹੁਣ ਗੱਲ ਤੇ ਆ ਜੰਨੇ ਵੀ ਕੇਸਰੀ ਰੰਗ ਤੁਸੀਂ ਦੱਸੋ ਪਹਿਲਾਂ ਕੇਸਰੀ ਤਾਂ ਭਗਵੇਂ ਰੰਗ ਦੇ ਵਿੱਚ ਪਹਿਲੀ ਤਾਂ ਗੱਲ ਕੋਈ ਫਰਕ ਨਹੀਂ ਹੁੰਦਾ ਦੱਸੋ ਤਾਂ ਜੇ ਇੱਕੋ ਹੀ ਰੰਗ ਚਲੋ ਮਿਲਦਾ ਵੀ ਹੋਵੇ ਪੂਰਾ ਮਿਲਦਾ ਹੋਵੇ ਮੈਨੂੰ ਦੱਸੋ big ਗਵਾਂ ਮਨ ਕੋਈ ਗਵਾਂਡੀਆਂ ਦਾ ਮਨ ਲੋ ਬੱਚਾ ਕਵੇ ਕਿ ਯਾਰ ਮੈਂ ਵੀ ਮਾਂ ਕਹਿਣਾ ਆ ਆਪਣੀ ਮੰਮੀ ਨੂੰ ਉਹ ਕਵੇ ਵੀ ਤੂੰ ਗਵਾਂਡੀਆਂ ਦੇ ਨੂੰ ਕਵੇ ਵੀ ਤੂੰ ਮੇਰੀ ਨਾਲ ਦੇ ਕੇ ਆਪਣੀ ਮੰਮੀ ਨੂੰ ਮਾਂ ਕਹਿਣਾ ਸ਼ੁਰੂ ਕਰ ਦਿੱਤਾ ਹੈ ਇਹ ਕੁਝ ਇਦਾਂ ਦੀ ਹੀ ਗੱਲ ਆ ਜਿਹੜੀ ਚੀਜ਼ ਦੀ ਐਹਮੀਅਤ ਆ ਜਿੱਥੇ ਆ ਉਹ ਆਪਣੇ ਤੌਰ ਤੇ ਆਜ਼ਾਦ ਤੌਰ ਤੇ ਆ ਉਹਦੀ ਜਿੱਦਾਂ ਆਜ਼ਾਦ ਉਮੀਦਵਾਰ ਹੁੰਦਾ ਤਾਂ ਉਹਦਾ ਦੂਜੇ ਨਾਲ ਕੋਈ ਲੈਣ ਦੇਣ ਨਹੀਂ ਹੁੰਦਾ ਠੀਕ ਆ ਜੀ ਕੇਸਰੀ ਇਸ ਇੱਕ ਬੱਚੇ ਬੱਚੇ ਨੂੰ ਪਤਾ ਕਿ ਸਿੱਖਾਂ ਦਾ ਰੰਗ ਆ ਸਿੱਖਾਂ ਦੇ ਕੇਸਰੀ ਨਿਸ਼ਾਨ ਸਾਹਿਬ ਅਸੀਂ ਗੱਲ ਕਰਦੇ ਆ ਕਿ ਪੂਰੀ ਦੁਨੀਆ 'ਚ ਝੂਲਦੀ ਆ ਪਤਾ ਨਹੀਂ ਕਿੱਥੋਂ ਨਵੀਂ ਇੰਨੀ ਹਾਸੇ-ਆਸੇ ਨਾਲ ਭਰੀ ਹੋਈ ਨੀ ਚੁਟਕਲੇ ਵਰਗੀ ਗੱਲ ਕੱਢ ਕੇ ਰੱਖ ਦਿੰਦੇ ਆ ਸਿਆਣੇ ਪਿਆਣੇ ਬੰਦੇ ਇੰਨਾ ਗੁੱਸਾ ਚੜਦਾ ਨਾ ਅੰਦਰੋਂ ਜੀ ਕਰਦਾ ਪਤਾ ਨਹੀਂ ਕੀ ਕਰਦੇ ਵੀ ਤੁਸੀਂ ਇਹ ਫੈਸਲੇ ਲੈਣ ਨੂੰ ਤੁਹਾਨੂੰ ਬਿਠਾਇਆ ਗਿਆ ਉੱਥੇ ਇਹ ਵੀ ਨਹੀਂ ਕਹਿ ਸਕਦਾ ਚੁਣ ਕੇ ਕਿਉਂਕਿ ਚੁਣੇ ਤਾਂ ਹੁੰਦੇ ਹੀ ਨਹੀਂ ਆਪੇ ਬਿਠਾ ਦਿੰਦੇ ਤੁਹਾਨੂੰ ਉਹਨੇ ਇੱਕ ਬੰਦੇ ਬਾਦਲ ਚੁਣ ਕੇ ਅਸੀਂ ਅਰਦਾਸ ਕਰਦੇ ਛੇਤੀ ਆਜ਼ਾਦ ਹੋਵੇ ਇਹ ਫੇ ਇਸ ਤਰ੍ਹਾਂ ਦੇ ਫੈਸਲੇ ਨਾ ਹਾਸ ਹੋਏ ਨੇ ਸਾਡੇ ਸਾਹਮਣੇ ਆਉਣ ਇਹਨਾਂ ਨੂੰ ਸੱਚਮੁੱਚ ਅਸੀਂ ਸਿਰ ਝੁਕਾ ਸਕੀਏ ਇਦਾਂ ਦੇ ਫੈਸਲੇ ਹੋਣ ਤੁਸੀਂ ਇਹਨਾਂ ਦੇ ਵਿਚਾਰਾਂ ਕਰ ਰਹੇ ਹੋ ਉੱਥੇ ਤਨਖਾਹਾਂ ਲੈ ਕੇ ਗੁਰੂਕੀਆਂ ਗੋਲਗਾਂ ਚ ਉਹ ਇਡੀਆਂ-ਇਡੀਆਂ ਤੁਸੀਂ ਇਹ ਮਸਲੇ ਵਿਚਾਰ ਰਹੇ ਅੰਦਰ ਬੈਠੇ ਕਿ ਇਹ ਰੰਗ ਦਾ ਨਿਸ਼ਾਨ ਸਾਹਿਬ ਨਹੀਂ ਅੱਛਾ ਮੈਨੂੰ ਦੱਸੋ ਤੁਸੀਂ ਰੰਗ ਤੇ ਆ ਗਏ ਆ ਜੇ ਤੀ ਇਹ ਭਗਵੇਂ ਦੀ ਯਾਦ ਦਵਾਉਂਦਾ ਤੁਸੀਂ ਇਹ ਦੱਸੋ ਸੰਤ ਜਨਰੈਲ ਸਿਕ ਜੀ ਕਹਿੰਦੇ ਆ ਕਿ ਰੰਗ ਝੰਡੇ ਦੇ ਵਿੱਚ ਬਾਬਾ ਜੀ ਕਹਿੰਦੇ ਕੇਸਰੀ ਰੰਗ ਠੀਕ ਆ ਚਲੋ ਉਹ ਵੀ ਭਗਵਾਂ ਲੱਗਦਾ ਕਿ ਇਹਨਾਂ ਨੂੰ ਉਹ ਕਹਿੰਦੇ ਵੀ ਜਦੋਂ ਸਾਹਮਣੇ ਲੱਗਣ ਦੀ ਮਰਨ ਦੀ ਵਾਰੀ ਆਈ ਸੀ ਅੱਗੇ ਲੱਗਣ ਦੀ ਗੱਲ ਆਈ ਸੀ ਨਾ ਮਰਨ ਵੇਲੇ ਤਾਂ ਉਸ ਵੇਲੇ ਦੇ ਲੀਡਰਾਂ ਨੇ ਕਿਹਾ ਸੀਗਾ ਬਾਬਾ ਜਨਰਲ ਸਿੰਘ ਜੀ ਦੀ ਸਪੀਚ ਸੁਣੀ ਹੋਣੀ ਤੁਸੀਂ ਸੰਤ ਜਨਰਲ ਸਿੰਘ ਦੀ ਉਹ ਕਹਿੰਦੇ ਵੀ ਅੱਗੇ ਲੱਗੋ ਸਿੱਖਾਂ ਨੂੰ ਕਹਿੰਦੇ ਸਿੱਖ ਕਹਿੰਦੇ ਫਿਰ ਛੰਡੇ ਟ ਜਿਹਦਾ ਰੰਗ ਮੂਰੇ ਆ ਨਾ ਉਹ ਅੱਗੇ ਲੱਗ ਜਾਣ ਸ਼ਾਇਦ ਪਹਿਲਾਂ ਹਰਾ ਰੰਗ ਹੁੰਦਾ ਸੀ ਇਸਲਾਮ ਦਾ ਜਾਂ ਕੋਈ ਫਿਰ ਇਹਨਾਂ ਨੇ ਉਸ ਵੇਲੇ ਰੰਗ ਸਿੱਖਾਂ ਦਾ ਕੇਸਰੀ ਸੀਗਾ ਇਹ ਉੱਤੇ ਕਿਤਾ ਸੰਤ ਵੀ ਕੇਸਰੀ ਨਿਸ਼ਾਨ ਸਾਹਿਬ ਦੀ ਗੱਲ ਕਰਦੇ ਆਪਾਂ ਇਸ ਸਪੀਚਾਂ ਚ ਤੁਸੀਂ ਇਹਨਾਂ ਤੋਂ ਵੀ ਖਰੇ ਬਣ ਕੇ ਜਾਂ ਉਹਨਾਂ ਨੂੰ ਝਟਲਾਉਣ ਤੋਂ ਪਰੇ ਆਜ ਸੰਤ ਜਨਰਲ ਸਿੰਘ ਜੀ ਵਰਗੇ ਮਹਾਪੁਰਖ ਨੂੰ ਜਿਨ੍ਹਾਂ ਨੇ ਇਸ ਨਿਸ਼ਾਨ ਸਾਹਿਬ ਦੇ ਥੱਲੇ ਸ਼ਹਾਦਤ ਦਿੱਤੀ ਆ ਇਹ ਸੱਚ ਅਕਾਲ ਤਖਤ ਸਾਹਿਬ ਦੇ ਨਿਸ਼ਾਨ ਸਾਬਾ ਮੀਰੀ ਪੀਰੀ ਦੇ ਜਿਵੇਂ ਪਾਸ਼ਾ ਦੇ ਉਹਨਾਂ ਦੇ ਕੋਲ ਹੀ ਬਿਲਕੁਲ ਸਾਰੇ ਇਸ ਗੱਲ ਤੇ ਇੱਕਮਾਤ ਆ ਕਿ ਸੰਤ ਜੀ ਮਹਾਰਾਜ ਦੀ ਸ਼ਹਾਦਤ ਉਹਨਾਂ ਨਿਸ਼ਾਨ ਸਾਬਾਂ ਦੇ ਹੇਠ ਹੋਈ ਆ ਉਦੇ ਆਸ-ਪਾਸ ਉਹ ਇਸੇ ਕੇਸਰੀ ਨਿਸ਼ਾਨ ਸਾਬ ਥਲੇ ਸ਼ਹੀਦੀ ਪ੍ਰਾਪਤ ਕਰ ਰਹੇ ਤੁਸੀਂ ਉਹਦਾ ਰੰਗ ਬਦਲਣ ਤੁਰ ਪਏ ਆ ਬਹੁਤ ਸੋਹਣੀ ਪੋਸਟ ਜਿਹੜੀ ਸਗੀ ਉਹ ਭੇਜੀ ਭਾਈ ਮਨਵੀਰ ਸਿੰਘ ਬਰਿਆਣੇ ਨੇ ਪ੍ਰਿੰਸ ਭਾਜੀ ਨੇ ਹੁਣ ਬਹੁਤ ਸੁੰਦਰ ਗੱਲ ਲਿਖੀ ਉਹ ਕਹਿੰਦੇ ਫਿਰ ਤੁਸੀਂ ਤੀਰਾਂ ਨਿਸ਼ਾਨ ਸਾਬਾਂ ਤੇ ਜਿਨ੍ਹਾਂ ਤੇ ਤੁਸੀਂ ਫਿਰ ਕਹੋਗੇ ਤੀਰਤਾ ਕਿਉਂਕਿ ਤ੍ਰੇਤਾ ਯੁਗ ਪਹਿਲਾਂ ਹੋ ਗਿਆ ਤੁਸੀਂ ਕਹੋਗੇ ਤਾਂ ਰਾਮਚੰਦਰ ਜੀ ਦਾ ਤੀਰ ਇਹ ਤਾਂ ਅਰਜੁਨ ਹੋਣਾ ਦਾ ਤੀਰ ਆ ਉਹਦਾ ਨਿਸ਼ਾਨਾ ਬਹੁਤ ਮਸ਼ਹੂਰ ਆ ਵੀ ਲਾਓ ਇਹਨੂੰ ਪਰੇ ਕਰੋ ਠੀਕ ਆ ਸੁਣੋ ਫੇਰ ਹੁਣ ਨੀਲ ਵਸਤਰ ਧਾਰੇ ਬਨਵਾਰੀ ਇਸਲਾਮ ਪੁਰਾਣਾ ਆ ਸਿੱਖਾਂ ਨਾਲ ਤਾਂ ਨੀਲਾ ਰੰਗ ਪਹਿਲਾਂ ਉਹਨਾਂ ਦਾ ਆ ਨੀਲ ਵਸਤਰ ਧਾਰੇ ਬਨਵਾਰੀ ਬਾਬਾ ਫਿਰ ਮੱਕੇ ਗਿਆ ਮੱਕੇ ਜੋ ਨੀਲੇ ਵਸਤਰ ਪਾ ਕੇ ਮਹਾਰਾਜ ਕਹਿੰਦੇ ਭਾਈ ਗੁਰਦਾਸ ਜੀ ਕਹਿੰਦੇ ਪਾ ਕੇ ਮਹਾਰਾਜ ਗਏ ਕਿਉਂਕਿ ਉਹ ਹਾਜ ਕਰਨ ਲਈ ਪਾਉਂਦੇ ਆ ਤਾਂ ਨੀਲੇ ਫੇ ਤਾਂ ਨੀਲਾ ਰੰਗ ਵੀ ਗਿਆ ਪਾਸੇ ਲਾਓ ਉਹਨੂੰ ਵੀ ਮੈਨੂੰ ਲੱਗਦਾ ਇਸ ਚੱਕਰ 'ਚ ਪਹਿਲਾਂ ਨਿਸ਼ਾਨ ਸਾਹਿਬ ਦੀ ਪੈਪ ਨੰਗੀ ਖੜੀ ਰਹਿ ਜਾਣੀ ਆ ਉੱਤੇ ਖੰਡਾ ਵੀ ਨਹੀਂ ਰਹਿਣਾ ਜੇ ਤੁਸੀਂ ਇਸ ਚੱਕਰ 'ਚ ਪੈ ਗਏ ਕੀ ਚਲਾਵਾਂਗੇ ਇਹ ਹਾਸੋਈਣੀਆਂ ਗੱਲਾਂ ਬੰਦ ਕਰੋ ਮੈਨੂੰ ਪਤਾ ਇਹ ਪਿੱਛੋਂ ਆਰਡਰ ਆਏ ਆ ਅਗਲਿਆਂ ਨੇ ਕਿਹਾ ਭਗਵੇਂ ਹਾਲ ਧਿਆਨ ਦਿਓ ਕਿਸੇ ਦਾ ਧਿਆਨ ਸੀਗਾ ਇਸ ਵਾਰ ਪਹਿਲਾਂ ਨਿਸ਼ਾਨ ਸਾਹਿਬ ਮਤਲਬ ਨਿਸ਼ਾਨ ਸਾਹਿਬ ਆ ਕੇ ਇਸਰੀ ਉਹਨਾਂ ਨੇ ਨਵੀਂ ਗੱਲ ਕਰਦੀ ਵੀ ਹੁਣ ਹਰ ਸਿੱਖ ਦੇ ਦਿਮਾਗ 'ਚ ਚਾਹੇ ਬਦਲੇ ਕੋਈ ਨਾ ਬਦਲੇ ਭਗਵਾ ਜਰੂਰ ਆਵੇ ਇੱਕ ਵਾਰ ਦੇਖ ਕੇ ਉਸ ਉਹਨੇ ਇੱਕ ਕਹਾਣੀ ਕਹੀ ਸੀ ਕਹਿੰਦਾ ਕਿ ਇੱਕ ਗਿਆ ਕੋਈ ਸੰਿਆਸੀ ਕੋ ਕਹਿੰਦਾ ਜੀ ਕੋਈ ਮੈਨੂੰ ਮੰਤਰ ਦੇਓ ਜਪਣ ਨੂੰ ਉਹ ਕਹਿੰਦਾ ਮੰਤਰ ਮੰਤਰ ਕੋਈ ਨਹੀਂ ਹੁੰਦਾ ਬਸ ਇਹ ਤਾਂ ਵਹਿਮ ਹੈ ਤੁਸੀਂ ਬੈਠ ਕੇ ਧਿਆਨ ਲਾਓ ਕਹਿੰਦਾ ਨਹੀਂ ਮੈਨੂੰ ਜ਼ਰੂਰ ਦੋ ਜਪਣ ਨੂੰ ਉਹ ਕਹਿੰਦਾ ਲੈ ਉਹਨੇ ਕੁਝ ਲਿਖ ਕੇ ਦਿੱਤਾ ਕਹਿੰਦਾ ਇਹਨੂੰ ਬੋਲੀ ਜਾਈਂ ਕਹਿੰਦਾ ਠੀਕ ਆ ਜੀ ਕਹਿੰਦਾ ਪਰ ਇੱਕ ਧਿਆਨ ਰੱਖੀ ਹਾਂਜੀ ਕਹਿੰਦਾ ਜਿਲੇ ਨੂੰ ਤੂੰ ਬੋਲਣਾ ਹੈ ਨਾ ਮੰਤਰ ਨੂੰ ਜਪਣਾ ਤੈਨੂੰ ਬਾਂਦਰ ਦਾ ਖਿਆਲ ਨਹੀਂ ਹੋਣਾ ਚਾਹੀਦਾ ਬਾਂਦਰ ਨਹੀਂ ਚਿੱਤੇ ਹੋਣਾ ਚਾਹੀਦਾ ਤੈਨੂੰ ਫੇਰ ਹੀ ਇਹ ਮੰਤਰ ਕੰਮ ਕਰੂਗਾ ਉਹ ਕਹਿੰਦਾ ਕੋਈ ਇਹ ਕਿਹੜੀ ਗੱਲ ਆ ਬਾਂਦਰ ਕਾ ਨੂੰ ਚਿੱਤੇ ਹੋਣਾ ਮੈਨੂੰ ਹੈ ਚਲੋ ਗਿਆ ਉਹ ਕਹਿੰਦਾ ਜਦ ਬੈਠਾ ਮੰਤਰ ਜਪਣ ਮੰਤਰ ਤਾਂ ਰਹਿ ਗਿਆ ਪਾਸੇ ਹੋਰ ਕੁਝ ਨਹੀਂ ਹੁਣ ਤਾਂ ਸਿਰਫ ਬਾਂਦਰ ਦਾ ਖਿਆਲ ਆਵੇ ਕਿਉਂਕਿ ਕਹਿਤਾ ਸੀ ਕਿ ਬਾਂਦਰ ਨਹੀਂ ਚੇਤੇ ਹੋਣਾ ਚਾਹੀਦਾ ਉਦਾਂ ਥੋੜੀ ਆਉਣਾ ਸੀ ਉਹਨੂੰ ਜੇ ਨਾ ਕਹਿੰਦਾ ਉਹਨੇ ਕੀ ਬਾਂਦਰ ਕਹਿੰਦੇ ਚੇਤੇ ਹੋਣਾ ਪਰ ਉਹਨੇ ਕਹਿਤਾ ਕਿ ਚੇਤੇ ਨਹੀਂ ਹੋਣਾ ਚਾਹੀਦਾ ਬਾਂਦਰ ਉਹਦੇ ਦਿਮਾਗ ਚ ਬਾਂਦਰ ਹੀ ਬਾਂਦਰ ਰਵੇ ਹੋਰ ਕੁਝ ਆਵੇ ਹੀ ਨਾ ਭਗਵਾ ਕਿਹਨੂੰ ਚੇਤੇ ਸੀਗਾ ਨਿਸ਼ਾਨ ਸਾਹਿਬ ਵਲ ਦੇਖ ਕੇ ਉਹਦਾ ਕਿਸੇ ਨੂੰ ਭਗਵਾ ਚੇਤੇ ਭਗਵਾ ਆਗੇ ਆਵੇ ਵੀ ਤਾਂ ਨਿਰਮਲ ਹੀ ਭਗਵਾ ਪਾਉਂਦੇ ਆ ਰੰਗ ਕੋਈ ਮਾੜਾ ਜਾਂ ਰੰਗ ਵੀ ਕਿਸੇ ਦਾ ਹੁੰਦਾ ਕੋਈ ਨਹੀਂ ਨਹੀਂ ਇਦਾਂ ਨਹੀਂ ਹੁੰਦਾ ਉਹੀ ਗੱਲ ਕਰਤੀ ਹੁਣ ਨਿਸ਼ਾਨ ਸਾਹਿਬ ਦੇਖੋਗੇ ਤੁਸੀਂ ਉਹ ਚੋਂ ਭਗਮਾਂ ਲੱਭੀ ਜਾਣਾ ਮੇਰੇ ਸਾਹਮਣੇ ਨਿਸ਼ਾਨ ਸਾਹਿਬ ਆ ਝੂਰ ਰਿਹਾ ਗੁਰਦੁਆਰਾ ਸਾਹਿਬ ਜੀ ਬਿਠਾ ਤੁਹਾਨੂੰ ਭਗਮਾਂ ਦੇਸੀ ਜਾਣਾ ਯਾਰ ਗੱਲ ਤਾਂ ਠੀਕ ਹਤੀ ਇਹ ਇਹ ਉਹਨਾਂ ਨੇ ਪਿੱਛੋਂ ਫੈਸਲਾ ਪੇਜਿਆ ਬੜੀ ਸਾਜ਼ਿਸ਼ ਦੇ ਨਾਲ ਕਿ ਇਹਨਾਂ ਨੂੰ ਇਹਦੇ ਵਿੱਚੋਂ ਭਗਮਾਂ ਦੇਣ ਲੱਗ ਪਏ ਤੇ ਆਪ ਹੀ ਕਹਿਣ ਲੱਗ ਪੈਣ ਕੱਲ ਨੂੰ ਬਸੰਤੀ ਅਗਲਿਆਨੇ ਕੁਛ ਆਪਣਾ ਬਸੰਤੀ ਰੰਗ ਦਾ ਬਣਾਇਆ ਤੁਸੀਂ ਕਿਉਂਕਿ ਬਸੰਤੀ ਲਾਓ ਨੀਲੇ ਮੈਂ ਪਹਿਲਾਂ ਹੀ ਦੱਸਤਾ ਆ ਹਨਾ ਕੋਈ ਉਡਾ ਨੀਲ ਕੋਈ ਸਪੇਦ ਇਹ ਸਿੱਖਾਂ ਦੀ ਗੱਲ ਨਹੀਂ ਕੀਤੀ ਮਹਾਰਾਜ ਨੇ ਸ਼ਬਦ ਦਾ ਕੋਈ ਬੋਲੇ RAM RAM ਕੋ ਉੱਚ ਰੰਗਾਂ ਦੀ ਗੱਲ ਕੀਤੀ ਮਹਾਰਾਜ ਨੇ ਮਹਾਰਾਜ ਕਹਿੰਦੇ ਕੋਈ ਉੱਡਾ ਨੀਲ ਕੋਈ ਸਪੇਦ ਕਹਿੰਦੀ ਕੋਈ ਨੀਲੇ ਧਾਰਨ ਕਰਦਾ ਇੱਥੇ ਮੁਸਲਮਾਨਾਂ ਦੀ ਗੱਲ ਕੀਤੀ ਜਿਹੜੇ ਮੱਕੇ ਜਾਂਦੇ ਆ ਹੋਈ ਬਾਬਾ ਫਿਰ ਮੱਕੇ ਗਿਆ ਕੋਈ ਸਪੇਦ ਮਤਲਬ ਕੋਈ ਚਿੱਟੇ ਪਾਉਂਦਾ ਕਹਿੰਦੇ ਇੱਤਾਂ ਉਹ ਉਹ ਕਹਿਣਗੇ ਵੀ ਨੀਲਾ ਸਾਡਾ ਤੁਸੀਂ ਨਿਸ਼ਾਨ ਸਾਹਿਬ ਚਾੜਿਆ ਆ ਕਹਿੰলো ਮੁਸਲਮਾਨ ਕਹਿਣਗੇ ਆ ਵੀ ਆਪ ਸਾਡਾ ਮੱਕੇ ਵਾਲਾ ਤੁਸੀਂ ਰੰਗ ਚਾੜਿਆ ਏ ਇਹ ਤਾਂ ਸਾਡਾ ਹੀ ਸਥਾਨ ਆ ਇਹ ਗੱਲਾਂ ਹਾਸੇ ਵਾਲੀਆਂ ਮੈਂ ਫੁੱਲ ਦਿਖਾਇਆ ਤੁਸੀਂ ਫੁੱਲ ਵੀ ਕਹਿ ਦੋਗੇ ਫਿਰ ਬਹੁਤ ਹੀ ਹਾਸੇ ਵਾਲੀ ਗੱਲ ਆ ਮੈਂ ਕਹਿੰਦਾ ਜਿੰਨਾ ਮਰਜੀ ਇੱਥੇ ਹੱਸੇ ਜਾਓ ਇਹਨਾਂ ਦੇ ਬਿਆਨ ਦੇਖੋ ਕੱਢ ਕੇ ਤੁਹਾਡਾ ਹਾਸਾ ਰੁਕ ਜੇ ਤਾਂ ਤੁਹਾਡੀਆਂ ਬੱਖੀਆਂ ਨਾ ਚੜ ਜਾਣ ਤਾਂ ਵਿਰੋਧ ਕਰੋ ਇਹਨਾਂ ਚੀਜ਼ਾਂ ਦਾ ਜਿੰਨਾ ਹੁੰਦਾ ਵੱਧ ਤੋਂ ਵੱਧ ਇਹ ਚੀਜ਼ਾਂ ਹੈ ਨਹੀਂ ਕਿ ਆ ਇੱਕਦਮ ਸਿਰ ਝਗਾਉਣੇ ਵਾਲੀਆਂ ਇਹੀ ਨਿਸ਼ਾਨ ਸਭ ਝੂਲਦੇ ਤਾਂ ਇਹੀ ਝੂਲਦੇ ਰਹਿਣਗੇ ਕੱਲੂ ਇਹਨਾਂ ਨੇ ਕਹਿਣਾ ਲਾਹੋ ਖੰਡਾ ਵੀ ਇਹਨਾਂ ਨੇ ਕਿਸੇ ਨਾ ਕਿਸੇ ਦਾ ਦੱਸ ਦੇਣਾ ਇਹਨਾਂ ਨੇ ਕਹਿਣਾ ਇਹ ਫਲਾਣੇ ਦਾ ਆ ਜੀ ਕਿਉਂਕਿ ਸ਼ਾਸਤਰ ਤਾਂ ਇਹ ਪਿਛਲੇ ਯੁੱਗਾਂ ਤੋਂ ਚੱਲੇ ਆਉਂਦੇ ਜਿੰਨੇ ਵੀ ਆ ਇਹ ਸ਼ਾਸਤਰ ਗੁਰੂ ਸਾਹਿਬ ਜੀ ਨੇ ਵੀ ਵਰਤੇ ਤਲਵਾਰ ਇਹ ਸਾਰੇ ਤ੍ਰੇਤਾ ਦੁਆਪਰ ਯੁੱਗ ਵਿੱਚ ਚੱਲਦੇ ਸੀ ਸ਼ਾਸਤਰ ਇਹ ਸਾਰੀਆਂ ਚੀਜ਼ਾਂ ਦਾ ਹੀ ਨਾ ਭੋਗ ਪਾ ਦੇਣਾ ਜੀ ਤਾਂ ਇਹ ਬਹੁਤ ਭੈੜੀ ਗੱਲ ਆ ਮੈਨੂੰ ਲੱਗਦਾ ਸਾਰਿਆਂ ਨੂੰ ਇਹਦਾ ਵਿਆਪਕ ਤੌਰ ਤੇ ਵਿਰੋਧ ਕਰਨਾ ਚਾਹੀਦਾ ਆ ਤਾਂ ਇਹਨਾਂ ਨੂੰ ਅੱਖਾਂ ਦਿਖਾਉਣੀਆਂ ਚਾਹੀਦੀਆਂ ਇਹਨਾਂ ਨੂੰ ਜਵਾਬ ਪੁੱਛਣਾ ਚਾਹੀਦਾ ਕਿਰਕੇ ਇਹ ਮਿਲਦੇ ਤਾਂ ਹੈ ਨਹੀਂ ਇੱਕ ਕਾਲੀ ਫੂਲਾ ਸਿੰਘ ਜੀ ਹੁਣ ਜਿਤੇਦਾਰ ਸੀ ਉਹਨਾਂ ਨੂੰ ਉਹ ਸਾਰਿਆਂ ਨੂੰ ਮਿਲਦੇ ਸੀ ਠੀਕ ਆ ਤੁਸੀਂ ਹਜੂਰ ਸਾਹਿਬ ਵੀ ਜਾਓ ਤਾਂ ਮੁੰਡੇ ਜਾ ਕੇ ਆਏ ਉਹ ਦੱਸਦੇ ਆ ਮਿੱਤਰ ਕਹਿੰਦੇ ਵੀ ਉੱਥੇ ਜਿਹੜੇ ਬਾਬਾ ਕੁਲਵੰਤ ਸਿੰਘ ਜੀ ਕਹਿੰਦੇ ਅਸੀਂ ਉਹਨਾਂ ਨੂੰ ਮਿਲਣਾ ਚਾਹਿਆ ਸੀ ਮਿਲੇ ਉਹਨਾਂ ਨੂੰ ਇੱਥੇ ਵਾਲੇ ਸਾਡੇ ਜਿਤੇਦਾਰਾਂ ਦਾ ਉਹਨਾਂ ਨਾਲੋਂ ਬੜਾ ਫਰਕ ਆ ਇਹਨਾਂ ਨੂੰ ਮਿਲ ਨਹੀਂ ਸਕਦਾ ਕੋਈ ਉਹਨਾਂ ਨੂੰ ਕਿੰਨੇ ਕਿੰਨੇ ਦਰਵਾਜ਼ੇ ਲ ਕਿੰਨੀਆਂ-ਕਿੰਨੀਆਂ ਫਾਰਮੈਲਿਟੀਆਂ ਸਿੱਖ ਆਪਣਾ ਜਥੇਦਾਰ ਉਹ ਉਹਦੇ ਪਰਚਾਵੇਂ ਤੱਕ ਨਹੀਂ ਚੂਹ ਸਕਦੇ ਉਹਨਾਂ ਨੂੰ ਪਤਾ ਹੈ ਇਹਨਾਂ ਨੇ ਜਵਾਬ ਮੰਗਣਾ ਆ ਕਿਉਂਕਿ ਉਹਨਾਂ ਨੂੰ ਪਤਾ ਅਸੀਂ ਦਾ ਪਿੱਛੇ ਹੋਰ ਕਿਸੇ ਦੇ ਉਂਗਲਾਂ ਦੇ ਨੱਚ ਰਹੇ ਆ ਅਸੀਂ ਕੀ ਜਵਾਬ ਦੇਵਾਂਗੇ ਜਵਾਬ ਵੀ ਤਾਂ ਉਹ ਹੀ ਦੇਣਾ ਨਾ ਜਿਹੜਾ ਪਿੱਛੋਂ ਆਊਗਾ ਹੁਣ ਜਵਾਬ ਪਿੱਛੋਂ ਇਨੀ ਛੇਤੀ ਕਿਦਾਂ ਆਊਗਾ ਇਸ ਕਰਕੇ ਸਾਰਿਆਂ ਨੂੰ ਪਤਾ ਲੱਗ ਚੁੱਕਾ ਸਾਰੇ ਅੱਜ ਦਾ ਨਹੀਂ ਕਦੋਂ ਦਾ ਹੀ ਉਡੀਕ ਆ ਸਿਰਫ ਸਾਰਿਆਂ ਨੂੰ ਇਹਦੀ ਆਜ਼ਾਦ ਕਦੋਂ ਹੋਣ ਇੱਕ ਵਾਰ ਦੁਬਾਰਾ ਗੁਰਦੁਆਰੇ ਕਦੋਂ ਆਜ਼ਾਦ ਹੋਣ ਅਸੀਂ ਅਰਦਾਸ ਕਰਦੇ ਛੇਤੀ ਆਜ਼ਾਦ ਹੋਣ ਅਸੀਂ ਹਰ ਫੈਸਲੇ ਤੇ ਸਿਰ ਝਕਾ ਕੇ ਫੁੱਲ ਚੜਾ ਕੇ ਕਮ ਸੇ ਕਮ ਕੋਈ ਇਸ ਤਰ੍ਹਾਂ ਦਾ ਚੁਟਕਲਾ ਟਾਈਪ ਜੋਕਿੰਗ ਟਾਈਪ ਕੋਈ ਫੈਸਲਾ ਨਾ ਆਵੇ ਗੁਰੂ ਸਾਹਿਬ ਜੀ ਦੇ ਏਡੇ ਪਵਿੱਤਰ ਤਖਤਾਂ ਤੋਂ ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਆਪਣਾ ਸੁਝਾਅ ਵੀ ਦਿਓ ਤੁਸੀਂ ਕੀ ਸੋਚਦੇ ਆ ਜੁੜੇ ਰਹੋ ਚੈਨਲ ਦੇ ਨਾਲ ਆਪਾਂ ਗੁਰਮਤਿयां ਵਿਚਾਰਾ ਕਰਦੇ ਰਵਾਂਗੇ ਇਦਾਂ ਦੇ ਵਿੱਚ ਮਸਲੇ ਵਿਚਾਰਨੇ ਪੈ ਜਾਂਦੇ ਆ ਨਹੀਂ ਤਾਂ ਆਪਣੀ ਕੋਸ਼ਿਸ਼ ਹੁੰਦੀ ਗੁਰਬਾਣੀ ਵਿਚਾਰ ਤੇ ਗੱਲ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ